ਹਾਂਜੀ ਸਰ, ਅੱਜ ਨਗਰ ਕੌਂਸਲ ਨਕੋਦਰ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਮੈਂ ਅੱਜ ਨਗਰ ਕੌਂਸਲ ਨਕੋਦਰ ਦੇ ਵਿੱਚ ਆਇਆ। ਦਈਆ ਸਾਹਿਬ ਜੀ ਨਾਲ ਮੇਰੇ ਆਏ ਹੈ ਤੇ ਇੱਥੇ ਦੇ ਐਮ ਸੀ ਸਾਹਿਬਾਨ ਤੇ ਖਾਸ ਤੌਰ ਤੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਹਿਬ, ਸਾਰਿਆਂ ਨਾਲ ਮੁਲਾਕਾਤ ਹੋਈ ਹੈ। ਇੱਥੋਂ ਦੇ ਡਿਵੈਲਪਮੈਂਟ ਪ੍ਰੋਜੈਕਟਸ ਨੂੰ ਦੇਖਿਆ ਹੈ। ਮਿਊਨਿਸਪਲ ਕਮੇਟੀ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਕੱਲ੍ਹ ਇਹਨਾਂ ਦੀ ਮੀਟਿੰਗ ਵੀ ਹੋਈ ਹੈ, ਉਹਦੇ 'ਚ ਕਾਫੀ ਮਤੇ ਪਾਸ ਕੀਤੇ ਗਏ ਹੈ ਤੇ ਮੇਰਾ ਜੋ ਐਮ ਪੀ ਲੈਡ ਫੰਡ ਹੈ, ਉਹਦੇ ਵਿੱਚੋਂ ਵੀ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਪੈਸੇ ਲਗਾਵਾਂਗੇ। ਉਹਦੇ ਵਾਸਤੇ ਮੈਂ ਪ੍ਰਧਾਨ ਜੀ ਨੂੰ ਵਿਉਂਤਬੰਦੀ ਬਣਾਉਣ ਵਾਸਤੇ ਕਿਹਾ ਤੇ ਸ਼ਹਿਰ ਦੀ ਤਰੱਕੀ ਵਾਸਤੇ ਹਰ ਤਰ੍ਹਾਂ ਦਾ ਜਿਹੜਾ ਕੰਮ ਹੈ, ਉਹ ਅਸੀਂ ਅੱਗੇ ਲੈ ਕੇ ਆਵਾਂਗੇ। ਤੇ ਰੇਲਵੇ ਬ੍ਰਿਜਾਂ ਦਾ ਕਈ ਸ਼ਹਿਰਾਂ ਦੇ ਵਿੱਚ ਕੰਮ ਹੈ, ਉਹਦੇ ਵਾਸਤੇ ਮੈਂ ਰੇਲ ਰੇਲਵੇ ਮੰਤਰੀ ਜੀ ਨੂੰ ਮਿਲਿਆ ਤੇ ਕਿਸਾਨੀ ਦੇ ਕੰਮਾਂ ਵਾਸਤੇ ਮੈਂ ਉੱਥੇ ਦੇ ਅਫਸਰਾਂ ਨੂੰ ਬੁਲਾ ਕੇ ਸਾਰੀ ਗੱਲ ਕੀਤੀ ਹੈ ਤੇ ਸ਼ਹਿਰਾਂ ਦੀ ਡਿਵੈਲਪਮੈਂਟ ਵਾਸਤੇ ਖਾਸ ਤੌਰ 'ਤੇ ਅਸੀਂ ਵਿਸ਼ੇਸ਼ ਧਿਆਨ ਦੇਵਾਂਗੇ। ਸਭ ਤੋਂ ਬੜਾ ਜਿਹੜਾ ਕੰਮ ਹੈ, ਉਹ ਪੰਜਾਬ ਦੇ ਵਿੱਚ ਲਾ ਲਾ ਅਤੇ ਆਰਡਰ ਦੀ ਜਿਹੜੀ ਸਥਿਤੀ ਹੈ, ਉਹ ਬੜੀ ਮਾੜੀ ਹੈ, ਨਸ਼ਿਆਂ ਦੀ ਬੜੀ ਭਰਮਾਰ ਹੈ। ਉਹਦੇ ਅਗੇਂਸਟ ਜਿਹੜਾ ਅਸੀਂ ਆਪਣਾ ਪ੍ਰੋਟੈਸਟ ਬੜੀ ਛੇਤੀ ਕਰਾਂਗੇ। Thank you.
Sir, ਇੱਕ ਲੁਧਿਆਣੇ ਦੇ ਵਿੱਚ ਅੱਜ ਕਾਲੇ ਪਾਣੀ ਨੂੰ ਲੈ ਕੇ ਵੀ ਜਿਹੜੇ ਪ੍ਰੋਟੈਸਟ ਚੱਲ ਰਹੇ, ਕੀ ਕਹਿਣਾ ਚਾਹੋਗੇ?
ਇਹ ਬਹੁਤ ਦੇਰ ਦੀ ਡਿਮਾਂਡ ਹੈ ਲੋਕਾਂ ਦੀ, ਲੇਕਿਨ ਸਰਕਾਰ ਉਹਨੂੰ ਅਣਗੌਲਿਆ ਕਰ ਰਹੀ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਜੀ ਬੁੱਢੇ ਨਾਲੇ ਦੀ ਜਿਹੜੀ ਸਫਾਈ ਹੈ ਅਤੇ ਉਹਦੇ ਅੱਗੇ ਪਾਣੀ ਦੀ ਰੱਖ ਰਖਾਅ ਹੈ ਜਿਹੜਾ, ਉਹਨੂੰ ਧਿਆਨ ਵਿੱਚ ਲਿਆਵੇ ਅਤੇ ਉਹਦੇ ਵਾਸਤੇ ਇੱਕ ਵੱਡਾ ਪ੍ਰੋਜੈਕਟ ਤਿਆਰ ਕਰਕੇ ਉਹਨੂੰ ਦੇਖੇ।
ਸਰ, ਇੱਕ ਨਗਰ ਨਿਗਮ ਦੀਆਂ ਚੋਣਾਂ ਵੀ ਹੋਣ ਜਾ ਰਹੀਆਂ, ਉਹਨਾਂ ਬਾਰੇ ਕੀ ਕਹਿ- ਹੈਗਾ?
ਕਾਂਗਰਸ ਪਾਰਟੀ ਨੇ ਅੱਜ ਜਲੰਧਰ ਦੇ ਵਿੱਚ ਮੀਟਿੰਗ ਕੀਤੀ ਹੈ ਅਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਹੈ ਉਹਨੂੰ ਪੂਰੇ ਜ਼ੋਰ ਸ਼ੋਰ ਦੇ ਨਾਲ ਪਾਰਟੀ ਲੜੇਗੀ ਅਤੇ ਆਪਣੀਆਂ ਕਮੇਟੀਆਂ ਅਤੇ ਕਾਰਪੋਰੇਸ਼ਨਾਂ ਦੇ ਵਿੱਚ ਆਪਣੀਆਂ ਬੋਡੀਜ਼ ਤਿਆਰ ਕਰੇਗੀ ਅਤੇ ਬਣਾਏਗੀ।
ਸਰ, ਨਕੋਦਰ ਹਲਕੇ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਪਹਿਲਾਂ ਦੇ ਤਾ ਜੀ ਜੋ ਤੁਸੀਂ ਕਿਹਾ।
ਇੱਕ ਵਾਰ ਫਿਰ ਦੱਸ ਦਿਓ ਜੀ ਸਰ।
ਮੈਂ ਧੰਨਵਾਦੀ ਹਾਂ ਪ੍ਰਧਾਨ ਜੀ ਦਾ ਅਤੇ ਮੈਂਬਰ ਸਾਹਿਬਾਨ ਦਾ, ਨਗਰ ਕੌਂਸਲ ਨਕੋਦਰ ਦਾ, ਅਤੇ ਅਸੀਂ ਇੱਥੇ ਦੀ ਡਿਵੈਲਪਮੈਂਟ ਵਾਸਤੇ ਹਰ ਕੋਸ਼ਿਸ਼ ਕਰਾਂਗੇ ਅਤੇ ਹਰ ਤਰ੍ਹਾਂ ਦੀ ਵਿਉਂਤਬੰਦੀ ਪ੍ਰਧਾਨ ਜੀ ਕਰ ਰਹੇ ਹੈ ਅਤੇ ਬੜੀ ਅੱਛੀ ਕਮੇਟੀ ਹੈ ਜਿਹੜੀ ਉਹ ਚੱਲ ਰਹੀ। ਮੈਂ ਇਹਨਾਂ ਦਾ ਧੰਨਵਾਦੀ ਹਾਂ।
ਪ੍ਰਧਾਨ ਜੀ ਨੇ ਕੋਈ ਵਿਕਾਸ ਦੇ ਮੁੱਦਿਆਂ ਲਈ ਤੁਹਾਡੇ ਕੋਲ ਮੰਗ ਕੀਤੀ ਸੀ ਕੋਈ?
ਪ੍ਰਧਾਨ ਜੀ ਨੇ ਇੱਕ ਇੱਥੇ ਇਹਨਾਂ ਪਾਸ ਪਹਿਲਾਂ ਐਸੀ, ਜਦੋਂ ਮੈਂ ਮੁੱਖ ਮੰਤਰੀ ਸੀ, ਇੱਥੇ ਅਸੀਂ ਦਿੱਤੀ ਸੀ ਅੱਗ ਬੁਝਾਉਣ ਵਾਲੀ ਗੱਡੀ, ਅਤੇ ਹੁਣ ਪ੍ਰਧਾਨ ਜੀ ਚਾਹੁੰਦੇ ਹੈ ਕਿ ਇੱਕ ਛੋਟੀ ਗੱਡੀ ਲੈ ਕੇ ਦਿੱਤੀ ਜਾਵੇ, ਅਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਹੈ ਕਿ ਇੱਥੇ ਜਿਹੜੀਆਂ ਵਾਲਮੀਕ ਧਰਮਸ਼ਾਲਾ ਹੈ, ਰਵਿਦਾਸ ਬਰਾਦਰੀ ਦੀ ਧਰਮਸ਼ਾਲਾ ਹੈ ਅਤੇ ਜਨਰਲ ਕੈਟਾਗਰੀ ਦੀ ਜਿਹੜੀ ਧਰਮਸ਼ਾਲਾ ਹੈ, ਉਹਨਾਂ ਦੇ ਐਸਟੀਮੇਟ ਤਿਆਰ ਕਰੇ ਤਾਂ ਕਿ ਜਿਹੜੀ ਉਹਨਾਂ ਦੀ ਹਾਲਤ ਮਾੜੀ ਹੈ ਉਹਨਾਂ ਨੂੰ ਅਸੀਂ ਚੰਗਾ ਕਰ ਸਕੀਏ।
ਤੇ ਸਰ, ਛੋਟੀ ਗੱਡੀ ਵੀ ਆਏਗੀ ਇੱਥੇ ਫਾਇਰ ਦੀ?
ਕੋਸ਼ਿਸ਼ ਕਰਾਂਗੇ, ਬੜੀ ਛੇਤੀ ਅਸੀਂ ਦੇਵਾਂਗੇ।
ਠੀਕ।
ਧੰਨਵਾਦ।